ਅੱਜ PDF ਦਾ ਮੇਲਾ ਜਗਰਾਉਂ ਦੇ ਵਿੱਚ ਲੱਗਿਆ ਹੋਇਆ ਹੈ। ਅਜਿਹੇ ਦੇ ਵਿੱਚ ਡਾਕਟਰ BSK ਦੇ ਨੁਸਖੇ, ਡਾਕਟਰ BSK ਦੇ ਫਾਰਮੂਲੇ ਇਸ PDF ਦੇ ਮੇਲੇ ਦੇ ਵਿੱਚ ਖਾਸਾ ਚਰਚਾ ਦਾ ਵਿਸ਼ਾ ਬਣੇ ਹੋਏ ਨੇ।
ਮੈਨੂੰ 4 ਸਾਲ ਹੋ ਗਏ ਨੇ BSK ਵਰਤਦਿਆਂ।
4 ਸਾਲ?
ਹਾਂਜੀ, ਬਹੁਤ ਵਧੀਆ ਰਿਜ਼ਲਟ ਨੇ ਇਹਨਾਂ ਦੇ।
ਅਸੀਂ BSK ਦੀ 1 ਨੰਬਰ, 8 ਨੰਬਰ ਤੇ 28 ਨੰਬਰ ਯੂਜ਼ ਕਰਦੇ ਹਾਂ।
ਅੱਛਾ।
ਹਾਂਜੀ।
1 ਨੰਬਰ, 8 ਨੰਬਰ, 28 ਨੰਬਰ ਜਿਹਨੇ ਲਾਈ ਉਹਦੇ ਮਸਟੈਟਸ ਨਾ ਆਈ।
ਇਹ ਬਹੁਤ ਵਾਰ ਹੁੰਦਾ ਮਸਟੈਟਸ ਦਿਖਦੀ ਨਹੀਂ ਪਰ ਹੁੰਦੀ ਹੈ, ਉਹਦਾ ਵੀ ਹੱਲ ਕੀ ਹੈ? ਅੱਜ ਕੱਲ੍ਹ ਲੁੱਕ ਵੀ ਮਸਟੈਟਸ ਵੀ ਚੱਲਦੀ ਹੈ।
ਹਾਂਜੀ, ਉਹ ਕੀ ਹੁੰਦਾ ਨਾ ਜੀ, ਚੱਡੇ ਦੇ ਵਿੱਚ ਇਨਫੈਕਸ਼ਨ ਰਹਿ ਜਾਂਦੀ ਆ।
ਠੀਕ ਹੈ।
ਠੀਕ ਹੈ, ਉਹਦੇ ਵਾਸਤੇ ਆਪਣਾ 1 ਨੰਬਰ ਫਾਰਮੂਲਾ ਬਹੁਤ ਕੰਮ ਕਰਦਾ, ਕਲੀਅਰ ਕਰ ਦਿੰਦਾ ਜੀ।
ਕਲੀਅਰ ਕਰ ਦਿੰਦਾ ਇਨਫੈਕਸ਼ਨ?
ਉਹ ਸਾਡੀ ਮੈਂਸ ਦੇ ਥਣ ਚ ਨਾੜ ਬਣ ਗਈ ਸੀ।
ਅੱਛਾ।
ਉਹਨੂੰ 1 ਤੇ 8 ਨੰਬਰ ਦਵਾਈ ਦਿੱਤੀ ਹੈ ਜੀ।
1 ਤੇ 8?
ਹਾਂ ਜੀ।
ਤੇ ਫਿਰ ਡਾਕਟਰ ਨੂੰ ਨਹੀਂ ਦਿਖਾਇਆ ਕਿਸੇ ਨੂੰ?
ਉਹਦੇ ਨਾਲ ਠੀਕ ਹੋ ਗਈ। ਨਾ ਜੀ।
ਇਹਦੇ ਨਾਲ ਹੀ ਹੱਲ ਕਰ ਲਿਆ?
ਹਾਂ ਜੀ।
ਡਾਕਟਰ ਦੀ ਲੋੜ ਪੈਂਦੀ ਨਹੀਂ ਜਗਜੀਵਨ ਜੀ?
ਜੀ, ਡਾਕਟਰ ਇਕੱਲੇ ਡਾਕਟਰੀ ਦਾ AI ਕਰਨ ਦੀ ਲੋੜ ਪੈਂਦੀ ਹੈ, ਉਹ ਨਹੀਂ ਪੈਂਦੀ ਜੀ।
10 ਨੰਬਰ ਬਾਈ।
10 ਨੰਬਰ?
ਹਾਂਜੀ।
ਇਹ ਕਹਿ ਰਹੇ ਨੇ ਜੀ 10 ਨੰਬਰ ਕੋਈ ਮੈਡੀਸਨ ਹੈਗੀ, 10 ਨੰਬਰ ਕਾਹਦੇ ਵਾਸਤੇ?
ਆਪਣਾ 10 ਨੰਬਰ ਫਾਰਮੂਲਾ ਦੁੱਧ ਵਧਾਉਣ ਵਾਸਤੇ ਹੈ ਜੀ, ਹਾਈ ਮਿਲਕ ਹੈ ਜੀ।
ਇਹ ਇਸ ਕਰਕੇ ਭੀੜ ਲੱਗੀ ਹੋਈ ਹੈ?
ਹਾਂਜੀ ਹਾਂਜੀ, ਇਸ ਕਰਕੇ ਹੈ ਜੀ।
ਕੀ ਕਰਦਾ ਕੀ ਹੈ ਜੀ ਇਹ?
ਇਹ ਦੁੱਧ ਵਧਾਉਂਦਾ ਜੀ।
ਪਹਿਲਾਂ ਮਸਟੈਟਸ ਹੋ ਜਾਂਦੀ ਜੀ, ਦੁੱਧ ਘਟ ਗਿਆ ਜੀ, ਫਿਰ ਖਤਮ ਹੋ ਕੇ ਫਿਰ ਹਾਈ ਮਿਲਕ ਚਲਾ ਦਿੰਦੇ ਜੀ।
ਦੁੱਧ ਘਟ ਗਿਆ, ਠੀਕ ਹੈ।
ਫਿਰ 3-4 ਕਿਲੋ ਹੋਰ ਵੱਧ ਜਾਂਦਾ ਜੀ ਦੁੱਧ ਜੀ।
ਜਿਸ ਤਰੀਕੇ ਨਾਲ ਹੁਣ ਮੌਸਮ ਬਦਲ ਰਿਹਾ ਹੈ ਜਗਜੀਵਨ ਜੀ, ਬਦਲਦੇ ਮੌਸਮ 'ਚ ਪਸ਼ੂਆਂ ਦੇ ਹਾਲਾਤ ਵੀ ਬਦਲ ਜਾਂਦੇ ਨੇ। ਬੁਖਾਰ ਬੜਾ ਹੋ ਜਾਂਦਾ ਹੈ, ਕਿਸੇ ਨੂੰ ਮੋਕ ਲੱਗ ਗਈ, ਕਿਸੇ ਨੂੰ ਗੋਹਾ ਟਾਈਟ ਕਰਨ ਲੱਗ ਗਏ, ਜਾਂ ਗੋਹੇ ਦੇ ਨਾਲ ਅਸੀਂ ਕਹਿ ਲਈਏ ਕਿ ਖੂਨ ਆਉਣਾ ਸ਼ੁਰੂ ਹੋ ਗਿਆ, ਬਲੱਡ ਆਉਣਾ ਸ਼ੁਰੂ ਹੋ ਜਾਂਦਾ, ਉਹਦਾ ਹੱਲ ਕੀ ਹੈ ਜੀ?
ਜਿੱਦਾਂ ਆਪਣਾ ਬੁਖਾਰ ਹੋਣ ਲੱਗ ਗਿਆ ਜੀ, ਆਪਣੇ ਫਾਰਮ 'ਚ ਇਹ ਫਾਰਮੂਲਾ ਪਿਆ, ਤੁਸੀਂ 20 ml ਤਿੰਨ ਟਾਈਮ ਦੇ ਦਿਓ, ਤੁਹਾਡਾ ਬੁਖਾਰ ਠੀਕ ਹੋ ਗਿਆ। 23 ਨੰਬਰ ਜੀ, ਆਪਾਂ ਇਹਦੇ ਵਿੱਚੋਂ 2 ml ਦੇਵਾਂਗੇ ਤਿੰਨ ਵਾਰ, ਸ਼ਾਮ ਤੱਕ ਇਹਦਾ ਰਿਜ਼ਲਟ ਆਉਣਾ ਸ਼ੁਰੂ ਹੋ ਜਾਊਗਾ,
ਮਤਲਬ ਪਿਸ਼ਾਬ 'ਚੋਂ ਜਿਹੜਾ ਖੂਨ ਆਉਂਦਾ ਬੰਦ ਹੋ ਜਾਊ।
ਬੰਦ ਹੋ ਜਾਊਗਾ।
ਕੀ ਕਹਿ ਰਹੇ ਸੀ ਛੋਟੇ ਭਰਾ ਨੂੰ?
ਅਸੀਂ ਛੋਟੇ ਭਰਾ ਨੂੰ ਇਹ ਦੱਸ ਰਹੇ ਸੀਗੇ ਕਿ BSK ਦਾ ਜਿਹੜਾ 1 ਨੰਬਰ ਤੇ 8 ਨੰਬਰ ਆ, ਉਹਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਅਸੀਂ ਫਸਟ ਟਾਈਮ ਯੂਜ਼ ਕੀਤਾ ਉਹਨੂੰ ਤੇ ਸਾਨੂੰ ਫਸਟ ਟਾਈਮ ਹੀ ਵਧੀਆ ਰਿਜ਼ਲਟ ਮਿਲਿਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ PDF ਦਾ ਮੇਲਾ ਜਗਰਾਉਂ ਦੇ ਵਿੱਚ ਲੱਗਿਆ ਹੋਇਆ ਹੈ। ਅਜਿਹੇ ਦੇ ਵਿੱਚ ਡਾਕਟਰ BSK ਦੇ ਨੁਸਖੇ, ਡਾਕਟਰ BSK ਦੇ ਫਾਰਮੂਲੇ ਇਸ PDF ਦੇ ਮੇਲੇ ਦੇ ਵਿੱਚ ਖਾਸਾ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਕਿਉਂਕਿ ਲੋਕ ਇਸ ਨੁਸਖਿਆਂ ਤੋਂ, ਡਾਕਟਰ BSK ਦੇ ਫਾਰਮੂਲਿਆਂ ਤੋਂ ਕਾਫੀ ਜ਼ਿਆਦਾ ਫਾਇਦਾ ਲੈ ਰਹੇ ਨੇ ਔਰ ਆਪਣੀ ਡਾਇਰੀ ਦੇ ਵਿੱਚ ਸਕੂਨ, ਆਪਣੀ ਡਾਇਰੀ ਦੇ ਵਿੱਚ ਪਸ਼ੂਆਂ ਦੀ ਤੰਦਰੁਸਤੀ ਔਰ ਆਪਣੀ ਜੇਬ ਦੇ ਵਿੱਚ ਜਿਹੜੀ ਮਾਇਆ ਹੈਗੀ ਹੈ ਲਗਾਤਾਰ ਉਹਨਾਂ ਦੇ ਹੁਣ ਪੈ ਰਹੀ ਹੈ। ਅੱਜ ਅਸੀਂ ਉਹਨਾਂ ਕਿਸਾਨਾਂ ਵਾਸਤੇ ਵੀਡੀਓ ਸ਼ੂਟ ਕਰ ਰਹੇ ਹਾਂ, ਵੀਡੀਓ ਬਣਾ ਰਹੇ ਹਾਂ, ਜਿਹੜੇ ਕਿਸਾਨਾਂ ਦੀ ਕਮਾਈ ਜਾਂ ਤਾਂ ਡਾਕਟਰ ਲੈ ਜਾਂਦੇ ਨੇ ਜਾਂ ਫਿਰ ਉਹਨਾਂ ਦੇ ਪਸ਼ੂ ਖਾ ਜਾਂਦੇ ਨੇ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਗਾਂ ਖਾ ਗਈ। ਤੇ ਅੱਜ ਤੋਂ ਬਾਅਦ ਤੁਹਾਡੀ ਕਮਾਈ ਹੈਗੀ, ਤੁਹਾਡਾ ਪਰਿਵਾਰ ਉਸ ਤੋਂ ਫਾਇਦਾ ਲਏਗਾ, ਤੁਸੀਂ ਉਸ ਤੋਂ ਫਾਇਦਾ ਲਵੋਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Haqeeqat TV Punjabi ਤੇ ਜਗਜੀਵਨ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜਗਜੀਵਨ ਜੀ, ਤੁਸੀਂ ਸਾਨੂੰ ਕਹਿ ਰਹੇ ਸੀ ਕਿ ਅੱਜ ਜਿਹਨੇ ਇਹ ਵੀਡੀਓ ਵੇਖ ਲਈ ਉਹਨਾਂ ਦੀ ਕਮਾਈ ਨਾ ਤਾਂ ਡਾਕਟਰ ਲੈ ਕੇ ਜਾਣਗੇ, ਨਾ ਉਹਨਾਂ ਦੀ ਕਮਾਈ ਜਿਹੜੀ ਗਾਂ ਖਾਊਗੀ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਪੰਜਾਬੀ 'ਚ ਵੀ ਗਾਂ ਖਾ ਗਈ। ਕੀ ਨੁਸਖੇ ਨੇ, ਕੀ ਫਾਰਮੂਲੇ ਨੇ, ਕਿਸ ਤਰੀਕੇ ਨਾਲ ਡੈਰੀ ਦੀ ਜ਼ਿੰਦਗੀ ਹੈਗੀ ਹੈ ਜਿਹੜੀ ਔਰ ਫਾਰਮਰ ਦੇ ਪਰਿਵਾਰ ਦੀ ਜ਼ਿੰਦਗੀ ਹੈਗੀ ਹੈ, ਡਾਕਟਰ BSK ਦੇ ਨੁਸਖੇ, ਡਾਕਟਰ BSK ਦੇ ਫਾਰਮੂਲੇ ਤਰੱਕੀਆਂ ਵੱਲ ਨੂੰ ਲੈ ਜਾਂਦੇ ਨੇ। ਕੀ ਕਾਰਨ ਕੀ ਹੈ, ਇਸ ਤਰ੍ਹਾਂ ਦਾ ਕੀ ਹੈ?
ਜਿੱਦਾਂ ਫਰੂਕੀ ਸਾਹਿਬ ਆਪਣਾ ਇੱਕ ਨੰਬਰ ਫਾਰਮੂਲਾ ਮਸਟੈਟਸ ਤੇ ਕੰਮ ਕਰਦਾ ਹੈ ਨਾ ਜੀ। ਜਦੋਂ ਅੱਜ ਜਿਹੜਾ ਫਾਰਮਰ ਹੈ ਉਹ ਜਿਹੜੀ ਇਹ ਸਮੱਸਿਆ ਹੈ ਮਸਟੈਟਸ ਦੀ, ਉਹ ਤੇ ਜ਼ਿਆਦਾ ਉਹਨੂੰ ਸਮੱਸਿਆ ਆ ਰਹੀ ਹੈ। ਆਪਣਾ ਇੱਕ ਨੰਬਰ ਫਾਰਮੂਲਾ ਉਹਦੀ ਸਾਰੀ ਸਮੱਸਿਆ ਦੂਰ ਕਰ ਦਿੰਦਾ ਜੀ। ਮਤਲਬ ਦੁੱਧ ਨਹੀਂ ਘਟਣ ਦਿੰਦਾ, ਦੁੱਧ ਬਰਕਰਾਰ ਰਹਿੰਦਾ। ਠੀਕ ਹੈ ਜੀ। ਪਸ਼ੂ ਹੀਟ 'ਚ ਨਹੀਂ ਆਉਂਦਾ, ਆਪਣਾ 2 ਨੰਬਰ ਫਾਰਮੂਲਾ ਦਿੰਦੇ ਆ, ਪਸ਼ੂ ਇੱਕ ਸ਼ੀਸ਼ੀ ਨਾਲ ਹੀਟ 'ਚ ਆ ਜਾਂਦਾ। 3 ਨੰਬਰ ਫਾਰਮੂਲਾ, ਪਸ਼ੂ ਸੂਣ ਤੇ ਆਇਆ ਜੀ, ਮੰਜਾ ਕੋਲ
ਕਿਹੜਾ ਤੇਰੇ ਨੰਬਰ ਕਿਹੜਾ, ਸਾਨੂੰ ਦਿਖਾਈ ਜਾਓ ਨਾਲ ਨਾਲ, ਕਿਹੜੇ ਕਿਹੜੇ ਨੁਸਖੇ ਨੇ, ਕਿਹੜੇ ਕਿਹੜੇ ਫਾਰਮੂਲੇ ਨੇ ਤੁਹਾਡੇ ਕੋਲ
3 ਨੰਬਰ,
ਜੀ?
ਜਿੱਦਾਂ ਇਹ 3 ਨੰਬਰ ਆਪਣਾ ਫਾਰਮੂਲਾ ਜੀ।
ਅੱਛਾ ਜੀ,
ਠੀਕ ਹੈ ਜੀ। ਆਪਣਾ ਪਸ਼ੂ ਸੂਣ ਤੇ ਆ ਗਿਆ, ਜਦੋਂ ਸੂਣ ਤੇ ਦਾ ਮੰਜਾ ਕੋਲ ਡਾਉਣਾ ਪੈਂਦਾ ਹੈ, ਪੈਣ ਲੱਗ ਗਿਆ ਜੀ।
ਬਿਲਕੁਲ ਬੈਠਣਾ ਪੈਂਦਾ।
ਹਾਂਜੀ, ਇਹਨੂੰ ਤੁਸੀਂ ਦੇਣਾ ਸ਼ੁਰੂ ਕਰ ਦਿਓ, ਤੁਸੀਂ ਸੁਸਰੀ ਵਾਂਗੂ ਸੌਂ ਜਾਓ, ਪਸ਼ੂ ਨੂੰ ਭਾਰ ਦੀ ਦਿੱਕਤ ਨਹੀਂ ਆਊਗੀ।
ਕੀ ਬਾਤ ਹੈ।
ਹਾਂਜੀ
ਅੱਛਾ, ਇੱਕ ਜ਼ੇਰ ਦੀ ਬੜੀ ਦਿੱਕਤ ਆਉਂਦੀ ਹੈ, ਜੇਰ ਨਹੀਂ ਪੈਂਦੀ ਜਦੋਂ, ਉਹ ਵੀ ਮੰਜਾ ਡਾਹ ਕੇ ਕੋਲ ਹੀ ਬੈਠਣਾ ਪੈਂਦਾ ਜੀ।
ਹਾਂਜੀ। ਜੇਰ ਵਾਸਤੇ ਆਪਣਾ ਫਾਰਮੂਲਾ ਇਹ ਤੇ ਨੰਬਰ ਆਉਂਦਾ ਜੀ।
ਠੀਕ ਕਹਿ ਰਿਹਾ ਬਾਈ ਜੀ ਮੈਂ? ਸਤਿ ਸ਼੍ਰੀ ਅਕਾਲ।
ਬਿਲਕੁਲ, ਸਤਿ ਸ਼੍ਰੀ ਅਕਾਲ।
ਮੰਜਾ ਕੋਲ ਹੀ ਡਾਹ ਕੇ ਬੈਠਣਾ ਪੈਂਦਾ
ਹਾਂਜੀ ਹਾਂਜੀ ਵੀਰੇ, ਜਿੰਨੀ ਦੇਰ ਜੇਰ ਨਹੀਂ ਪੈਂਦੀ ਉਨੀ ਦੇਰ ਫਿਰ ਨਾ ਡਰ ਹੁੰਦਾ।
ਪਸ਼ੂਆਂ ਤੋਂ, ਕੁੱਤੇ ਕਾਤੇ ਤੋਂ ਧਿਆਨ ਰੱਖਣਾ ਪੈਂਦਾ।
ਹਾਂ ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਵਰਤੇ ਨੇ ਨੁਸਖੇ ਇਹਨਾਂ ਦੇ?
ਨਹੀਂ ਵੀਰੇ, ਦੇਖ ਕੇ ਪਹਿਲੀ ਵਾਰੀ ਆਇਆ।
ਪਹਿਲੀ ਵਾਰ ਆਏ ਨੇ। ਅੱਛਾ, ਜੇਰ ਵਾਲਾ ਨੁਸਖਾ ਕਿਵੇਂ ਹੱਲ ਕਰਦੇ ਹੋ?
ਜਿਹੜੀ ਜੇਰ ਪੈਂਦੀ ਹੈ, 1 ਨੰਬਰ ਫਾਰਮੂਲਾ ਆਪਣਾ।
ਅੱਛਾ ਜੀ,
ਠੀਕ ਹੈ ਜੀ। ਇਹਨੂੰ ਆਪਾਂ ਦਿੰਦੇ ਹਾਂ ਤਾਂ ਇੱਕੋ ਦਿਨ ਦੇ ਵਿੱਚ ਆਪਣੀ ਜੇਰ ਕਲੀਅਰ ਹੋ ਜਾਂਦੀ ਹੈ ਸਾਰੀ, ਉਹਦੀ ਬੱਚੇਦਾਨੀ ਦੀ ਪ੍ਰੋਪਰ ਸਫਾਈ ਹੋ ਜਾਂਦੀ ਹੈ।
ਅੱਛਾ,
ਜਦੋਂ ਅਗਲੀ ਵਾਰ ਮੈਂਸ ਨੇ ਜਾਂ ਆਪਣੀ ਗਾਂ ਨੇ ਨਵੇਂ ਦੁੱਧ ਹੋਣਾ ਤਾਂ ਆਸਾਨੀ ਨਾਲ ਹੋ ਜਾਂਦੀ ਹੈ, ਕੋਈ ਉਹਦੀ ਫਰਾਈ ਨਹੀਂ ਹੁੰਦੀ। ਜਿਵੇਂ ਕਹਿੰਦੇ ਆ ਰਿਪੀਟ ਕਰ ਗਈ, ਉਹ ਚੀਜ਼ ਹੁੰਦੀ ਨਹੀਂ ਹੈਗੀ।
ਠੀਕ। ਬਹੁਤ ਵਾਰ ਹੁੰਦਾ ਵੀ ਹੱਥ ਪਾ ਕੇ ਕੱਢਣਾ ਪੈਂਦਾ ਜੀ।
ਹਾਂ, ਉਹ ਜਦੋਂ ਹੱਥ ਪਾ ਕੇ ਕੱਢਦੇ ਆ, ਇਨਫੈਕਸ਼ਨ ਹੋ ਜਾਂਦੀ ਹੈ ਜੀ। ਜਦੋਂ ਇਨਫੈਕਸ਼ਨ ਹੋ ਜਾਂਦੀ ਹੈ, ਬੱਚੇਦਾਨੀ ਨੂੰ ਸੋਜ ਆ ਜਾਂਦੀ ਹੈ, ਫਿਰ ਰਿਪੀਟ ਕਰਨ ਲੱਗ ਜਾਂਦੇ ਨੇ ਪਸ਼ੂ।
ਅੱਛਾ, ਜਿਹਨੂੰ ਰਿਪੀਟ ਕਰ ਰਹੇ ਨੇ, ਵਾਰ-ਵਾਰ ਰਿਪੀਟ ਹੁੰਦੀ ਹੈ, ਉਹਦਾ ਕੀ ਕਾਰਨ ਹੁੰਦਾ ਜਗਜੀਵਨ ਜੀ?
ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਹੋ ਜਾਣੀ, ਬੱਚੇਦਾਨੀ ਹਾਰਡ ਹੋ ਜਾਣੀ, ਸੋਜ ਆ ਜਾਣੀ, ਸਭ ਤੋਂ ਵੱਡੇ ਕਾਰਨ ਇਹ ਨੇ।
ਠੀਕ ਹੈ,
ਜਦੋਂ ਅਸੀਂ ਮਤਲਬ ਕੋਈ ਅੰਦਰ ਹੱਥ ਨਹੀਂ ਪੈਂਦਾ, ਕੋਈ ਅੰਦਰ ਆਪਾਂ ਉਹਦੇ ਛੇੜਛਾੜ ਨਹੀਂ ਕਰਦੇ, ਇਹ ਫਾਰਮੂਲਾ ਦਿੱਤਾ, ਜੇਰ ਸਾਰੀ ਕਲੀਅਰ ਹੋ ਗਈ, ਸਫਾਈ ਹੋ ਗਈ, ਇਨਫੈਕਸ਼ਨ ਦੂਰ ਹੋ ਗਈ, ਤਾਂ ਸਾਡਾ ਪਸ਼ੂ ਬੱਚਾ ਕਨਸੀਵ ਛੇਤੀ ਕਰ ਲੈਂਦਾ।
ਅੱਛਾ, ਜੇ ਕਿਸੇ ਨੂੰ ਵਾਰ-ਵਾਰ ਰਿਪੀਟ ਦਾ ਇਸ਼ੂ ਆਉਂਦਾ ਹੋਵੇ, ਰਿਪੀਟ ਵਾਸਤੇ ਕਿਹੜਾ ਨੁਸਖਾ ਫਾਰਮੂਲਾ ਤੁਹਾਡੇ ਕੋਲ?
ਆਪਣਾ ਰਿਪੀਟਰ ਕੋਰਸ ਆ ਜੀ, ਇਹ ਰਿਪੀਟਰ ਕੋਰਸ ਆ ਜੀ।
ਅੱਛਾ, ਇਹ ਕੀ ਕਰਨਾ ਹੁੰਦਾ ਜੀ?
ਮੰਨ ਲਓ ਇਹਦੇ ਵਿੱਚ ਚਾਰ ਤਰ੍ਹਾਂ ਦੀਆਂ ਸ਼ੀਸ਼ੀਆਂ ਨੇ, ਇੱਕ ਸ਼ੀਸ਼ੀ ਚੋਂ 5 ml ਦਿਓ ਆਪਾਂ ਸਵੇਰੇ ਸ਼ਾਮ, ਇੱਕ ਬਾਹੀਆ ਆਉਂਦਾ ਉਹਨੂੰ ਛੁਡਾ ਦਿਓ।
ਅੱਛਾ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਇੱਕ ਵਾਰ ਹੀਟ ਛੁਡਾ ਦਿਓ, ਅਗਲੀ ਸੀਟ ਜਦੋਂ ਹੀਟ ਆਊਗੀ ਇੱਕ ਸ਼ੀਸ਼ੀ ਰੱਖੋ, ਅੱਧੀ ਸ਼ੀਸ਼ੀ ਟੀਕਾ ਭਰਾਉਣ ਤੋਂ ਪਹਿਲਾਂ ਘੰਟਾ ਪਹਿਲਾਂ ਦੇ ਦਿਓ, ਅੱਧੀ ਘੰਟਾ ਬਾਅਦ ਚ ਦੇ ਦਿਓ, ਆਪਣਾ ਪਸ਼ੂ ਬੱਚਾ ਆਰਾਮ ਨਾਲ ਕਨਸੀਵ ਕਰੂਗਾ।
ਮੈਨੂੰ ਲੱਗਦਾ ਵੀ ਜਿੰਨੇ ਵੀ ਸਾਡੇ ਫਾਰਮਰ ਭਰਾ ਖੜੇ ਨੇ, ਸ਼ਾਇਦ ਹੀ ਕਿਸੇ ਨੂੰ ਰਿਪੀਟ ਦੀ ਦਿੱਕਤ ਨਾ ਆਈ ਹੋਵੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਕੁਲਵੰਤ ਸਿੰਘ ਆ ਜੀ।
ਤੇ ਜਦੋਂ ਰਿਪੀਟ ਦਾ ਇਸ਼ੂ ਬਣਦਾ ਹੈ, ਦਿੱਕਤ ਆਉਂਦੀ ਹੈ, ਫਿਰ ਕੀ ਕਰਦੇ ਆ ਆਪਾਂ?
ਆਪਣੇ ਇਹਦੀ ਜੇਰ ਦੀ ਜੀ
ਨਾ ਜਦੋਂ ਰਿਪੀਟ ਦੀ ਬਾਰ-ਬਾਰ ਰਿਪੀਟ ਹੁੰਦੀ ਹੋਵੇ,
ਫੇਰ ਤਾਂ ਅਸੀਂ ਦੁਬਾਰਾ ਦਵਾਈ ਧਰਾਉਂਦੇ ਆ ਜੀ।
ਦਵਾਈ ਧਰਾਉਣੀ, ਕਹਿੰਦੇ ਵੀ ਇਸਤਰੀ ਸੈੱਟ ਕਰ ਦਿੰਨੇ ਆ ਅਸੀਂ, ਦਵਾਈ ਧਰਾਉਣ ਦੀ ਲੋੜ ਹੀ ਨਹੀਂ ਪੈਂਦੀ।
ਅੱਛਾ, ਫੇਰ ਇਹ ਠੀਕ ਆ ਜੀ। ਹਾਂ ਹਾਂ ਜੀ।
ਠੀਕ ਹੈ, ਹਾਂ ਜੀ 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 ਜੀ। ਅੱਛਾ, ਇਹ ਕਿੰਨੇ ਟਾਈਮ 'ਚ ਮਤਲਬ ਇਹ ਜਿਹੜਾ ਨੁਸਖਾ ਫਾਰਮੂਲਾ ਕੰਮ?
ਇੱਕ ਮਹੀਨੇ ਦਾ ਕੋਰਸ ਹੈ ਜੀ, ਇੱਕ ਮਹੀਨੇ ਦਾ।
ਇੱਕ ਮਹੀਨੇ ਦਾ ਕੋਰਸ ਹੈ, ਮਤਲਬ ਇੱਕ ਮਹੀਨਾ ਪਹਿਲਾਂ ਸਾਨੂੰ ਲੱਗਣਾ ਪਊਗਾ।
ਹਾਂਜੀ ਹਾਂਜੀ, ਇੱਕ ਮਹੀਨਾ ਆਪਾਂ ਨੂੰ ਵੇਟ ਕਰਨੀ ਪੈਣੀ ਹੈ ਜੀ। ਇੱਕ ਮਹੀਨੇ ਬਾਅਦ ਆਪਣਾ ਪਸ਼ੂ ਬੱਚਾ ਕਨਸੀਵ ਕਰ ਲੂਗਾ।
ਹਾਂਜੀ,
ਅੱਛਾ, ਇੱਕ ਹੋਰ ਬੜੀ ਇਸ਼ੂ ਹੈਗਾ, ਜਿਸ ਤਰੀਕੇ ਨਾਲ ਹੁਣ ਮੌਸਮ ਬਦਲ ਰਿਹਾ ਹੈ ਜਗਜੀਵਨ ਜੀ, ਬਦਲਦੇ ਮੌਸਮ 'ਚ ਪਸ਼ੂਆਂ ਦੇ ਹਾਲਾਤ ਵੀ ਬਦਲ ਜਾਂਦੇ ਨੇ। ਬੁਖਾਰ ਬੜਾ ਹੋ ਜਾਂਦਾ ਹੈ, ਕਿਸੇ ਨੂੰ ਮੋਕ ਲੱਗ ਗਈ, ਕਿਸੇ ਨੂੰ ਗੋਹਾ ਟਾਈਟ ਕਰਨ ਲੱਗ ਗਏ, ਜਾਂ ਗੋਹੇ ਦੇ ਨਾਲ ਅਸੀਂ ਕਹਿ ਲਈਏ ਕਿ ਖੂਨ ਆਉਣਾ ਸ਼ੁਰੂ ਹੋ ਗਿਆ, ਬਲੱਡ ਆਉਣਾ ਸ਼ੁਰੂ ਹੋ ਜਾਂਦਾ, ਉਹਦਾ ਹੱਲ ਕੀ ਹੈ ਜੀ?
ਠੀਕ ਹੈ। ਜਿੱਦਾਂ ਆਪਣਾ ਬੁਖਾਰ ਹੋਣ ਲੱਗ ਗਿਆ ਜੀ, ਆਪਣੇ ਫਾਰਮ 'ਚ ਇਹ ਫਾਰਮੂਲਾ ਪਿਆ, ਤੁਸੀਂ 20 ml ਤਿੰਨ ਟਾਈਮ ਦੇ ਦਿਓ, ਤੁਹਾਡਾ ਬੁਖਾਰ ਠੀਕ ਹੋ ਗਿਆ। ਠੀਕ ਹੈ ਜੀ। ਅੱਜ ਕੱਲ੍ਹ ਪਸ਼ੂਆਂ ਨੂੰ ਦਿੱਕਤ ਚੱਲਦੀ ਹੈ, ਪਿਸ਼ਾਬ ਰਾਹੀਂ ਖੂਨ ਆਉਣ ਲੱਗ ਜਾਂਦਾ। ਆਪਣੀ ਇਹ ਸ਼ੀਸ਼ੀ ਆਉਂਦੀ ਹੈ ਜੀ 23 ਨੰਬਰ ਜੀ। ਠੀਕ ਹੈ ਜੀ। ਆਪਾਂ ਇਹਦੇ ਵਿੱਚੋਂ 2 ml ਦੇਵਾਂਗੇ ਤਿੰਨ ਵਾਰ, ਸ਼ਾਮ ਤੱਕ ਇਹਦਾ ਰਿਜ਼ਲਟ ਆਉਣਾ ਸ਼ੁਰੂ ਹੋ ਜਾਊਗਾ,
ਮਤਲਬ ਪਿਸ਼ਾਬ 'ਚੋਂ ਜਿਹੜਾ ਖੂਨ ਆਉਂਦਾ ਬੰਦ ਹੋ ਜੂ
ਬੰਦ ਹੋ ਜਾਊਗਾ। ਠੀਕ ਹੈ ਜੀ। ਮਤਲਬ ਇਹਦੇ ਨਾਲ ਕੀ ਹੁੰਦਾ, ਹੌਲੀ ਹੌਲੀ ਇਹ ਥਲੇਰੀਏ 'ਚ ਤਬਦੀਲ ਹੋ ਜਾਂਦਾ। ਜਦੋਂ ਅਸੀਂ ਦੋਨੇ ਚੀਜ਼ਾਂ ਇਹਨੂੰ ਦੇਵਾਂਗੇ, ਆਪਾਂ ਨਾਲ ਆਪਾਂ ਥਲੇਰੀਏ ਵਾਸਤੇ ਦੇਵਾਂਗੇ, ਤਾਂ ਆਪਣਾ ਪਸ਼ੂ 9 ਬਰ 9 ਹੋ ਜਾਊਗਾ। ਇਹ ਮੰਨ ਕੇ ਚੱਲੋ ਵੀ ਜੇ ਆਪਾਂ ਤਿੰਨੇ ਸ਼ੀਸ਼ੀਆਂ ਦੇਣੀਆਂ ਪੈ ਗਈਆਂ ਤਾਂ 1000 ਰੁਪਏ ਤੋਂ ਪਹਿਲਾਂ ਪਹਿਲਾਂ ਆਪਣਾ ਪਸ਼ੂ ਠੀਕ ਹੋ ਜਾਂਦਾ।
1000 ਤੋਂ ਪਹਿਲਾਂ ਪਹਿਲਾਂ।
ਹਾਂਜੀ, ਜੇ ਆਪਾਂ ਨੂੰ ਤੁਰਤ ਪੈਰ ਪਤਾ ਲੱਗ ਜੇ। ਜੇ ਰੋਗ ਵੱਧ ਗਿਆ ਫਿਰ ਲੰਮਾ ਪ੍ਰੋਸੈਸ ਹੋ ਜਾਂਦਾ ਜੀ।
ਤੇ ਬਹੁਤ ਵਾਰ ਹੁੰਦਾ ਮਸਟੈਟਸ ਦਿਖਦੀ ਨਹੀਂ ਪਰ ਹੁੰਦੀ ਹੈ, ਉਹਦਾ ਵੀ ਹੱਲ ਕੀ ਹੈ? ਅੱਜ ਕੱਲ੍ਹ ਲੁੱਕ ਵੀ ਮਸਟੈਟਸ ਵੀ ਚੱਲਦੀ ਹੈ।
ਹਾਂਜੀ, ਉਹ ਕੀ ਹੁੰਦਾ ਨਾ ਜੀ, ਚੱਡੇ ਦੇ ਵਿੱਚ ਇਨਫੈਕਸ਼ਨ ਰਹਿ ਜਾਂਦੀ ਆ। ਠੀਕ ਹੈ, ਉਹਦੇ ਵਾਸਤੇ ਆਪਣਾ ਇੱਕ ਨੰਬਰ ਫਾਰਮੂਲਾ ਬਹੁਤ ਕੰਮ ਕਰਦਾ, ਕਲੀਅਰ ਕਰ ਦਿੰਦਾ ਜੀ।
ਕਲੀਅਰ ਕਰ ਦਿੰਦਾ ਇਨਫੈਕਸ਼ਨ।
ਹਾਂਜੀ,
ਤੇ ਜਿਹੜੇ ਚਿੱਚੜ ਵਗੈਰਾ ਦਾ ਅੱਜ ਕੱਲ੍ਹ ਇਸ਼ੂ ਚੱਲਦਾ ਜੀ,
ਉਹਦਾ ਵੀ ਬਹੁਤ ਸੋਹਣਾ ਰਿਜ਼ਲਟ ਆਪਣੇ ਕੋਲੇ, ਚਿਚੜਾਂ ਵਾਸਤੇ ਰਿਜ਼ਲਟ ਹੈਗਾ ਜੀ।
ਚਿੱਚੜਾਂ ਨੇ ਤਾਂ ਜੀ ਬਹੁਤ ਪਰੇਸ਼ਾਨ ਕੀਤਾ, ਕਹਿੰਦੇ ਵੀ ਜੇ ਚਿੱਚੜ ਚਿੰਬੜ ਗਏ ਡੈਰੀ ਨੂੰ ਉਹ ਤੇ ਫਿਰ ਬਸ ਡੈਰੀ ਦਾ ਬੁਰਾ ਹਾਲ ਕਰਕੇ ਛੱਡ ਦੇਣੇ।
ਆਪਣਾ 15 ਨੰਬਰ ਫਾਰਮੂਲਾ ਜੀ।
ਇਹ ਕਿਵੇਂ ਕਰਨਾ ਹੁੰਦਾ ਜੀ?
ਇਹ ਦਵਾਈ ਨਾਲ, ਇਹ ਦਵਾਈ ਦਿਓ ਜੀ, ਨਾ ਪਸ਼ੂ ਨੂੰ ਕੋਈ ਲੜਦੀ ਆ, ਨਾ ਕੁਝ ਹੋਰ ਕਰਦੀ ਆ, ਨਾ ਕੋਈ ਦੁੱਧ ਚ ਘਟਾਵੇ। ਜਦੋਂ ਹੁਣ ਤੁਸੀਂ ਚਿਚੜਾਂ ਦੀ ਦਵਾਈ ਲਾਉਣੇ ਹੋ, ਤੁਹਾਡਾ ਉਹਦੇ ਦਵਾਈ ਲਾਤੀ ਜੀ, 2 ਲੀਟਰ 3 ਲੀਟਰ ਦੁੱਧ ਝਾੜਤਾ ਉਹਨੇ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਜੀ।
ਦੁੱਧ ਨਹੀਂ ਝੜੂਗਾ?
ਇਹਦੇ ਨਾਲ ਨਹੀਂ ਦੁੱਧ ਨਹੀਂ ਝੜਦਾ। ਇਹਨੂੰ ਦਿਓ ਜੀ, ਇਹਦੀਆਂ ਬੂੰਦਾਂ ਰੋਟੀ ਚ ਲਾ ਕੇ ਦੇ ਦਿਓ, ਜਿੱਦਾਂ ਮਰਜ਼ੀ ਦੇ ਦਿਓ ਜੀ।
ਦੇਣੀਆਂ ਕਿਵੇਂ ਹੁੰਦੀਆਂ ਨੇ ਇਹ ਨੁਸਖੇ ਫਾਰਮੂਲੇ?
ਮਤਲਬ ਇਹ ਕਿਸੇ ਕਿੱਦਾਂ ਮਰਜ਼ੀ ਦੇ ਦਿਓ, ਅੰਦਰ ਜਾਣੇ ਚਾਹੀਦੇ ਨੇ ਜੀ। ਆਟੇ ਦੇ ਪੇੜੇ 'ਚ ਦੇ ਦਿਓ ਜੀ, ਸਰਿੰਜ ਨਾਲ ਮੂੰਹ 'ਚ ਮਾਰ ਦਿਓ ਜੀ, ਕੋਈ ਦਿੱਕਤ ਨਹੀਂ।
ਉਹ ਸਿਰਿੰਜ ਤੋਂ ਤਾਂ ਜੀ ਡਰਨ ਲੱਗ ਜਾਂਦਾ, ਤੋਂ ਮਸਟੈਟਸ ਨਾਲ ਨਾ ਸਿਰਿੰਜ ਮਾਰੀ ਜਾਂਦੀ ਹੈ ਗਰਦਨ, ਧੌਣ ਨਹੀਂ ਮੋੜਦਾ ਪਸ਼ੂ।
ਆਪਾਂ ਨਾਪ ਤੋਲ ਵਾਸਤੇ ਦੇਣ ਲੈਣੀ ਹੈ ਜੀ ਸਰਿੰਜ ਇਕੱਲਾ, ਉਹਦੇ ਵੀ 2 ml, 5 ml, 20 ml ਨਾਪਣ ਵਾਸਤੇ ਲੈਣੀ ਹੈ ਬਸ, ਸੂਈ ਨਹੀਂ ਲੈਣੀ,
ਜਿਹੜੇ ਸਿਰਿੰਜਾਂ ਤੋਂ ਡਰਦੇ ਨੇ, ਜਿਹੜੇ ਸਿਰਿੰਜਾਂ ਚੱਕੀ ਫਿਰਦੇ ਰਹਿੰਦੇ ਨੇ ਡੈਰੀ 'ਚ।
ਸੂਈ ਨਹੀਂ ਲੈਣੀ ਜੀ ਆਪਾਂ ਨੇ। ਹਾਂਜੀ, ਜਦੋਂ ਆਪਾਂ ਇਹ ਚੀਜ਼ਾਂ ਵਰਤਣ ਲੱਗ ਗਏ ਜੀ, ਉਸ ਤੋਂ ਬਾਅਦ ਇਹ ਬਿਮਾਰੀਆਂ ਵੀ ਨਹੀਂ ਆਉਂਦੀਆਂ ਆਪਣੇ ਪਸ਼ੂਆਂ ਨੂੰ ਛੇਤੀ। ਹਾਂਜੀ, ਜਦੋਂ ਚੱਡਾ ਕਲੀਅਰ ਹੋ ਗਿਆ, ਇਨਫੈਕਸ਼ਨ ਆਉਣ ਦਾ ਮਤਲਬ ਹੀ ਨਹੀਂ ਹੈਗਾ ਜੀ। ਹਾਂਜੀ, ਤਾਂ ਕਰਕੇ ਹੁਣ ਜਿਹੜੇ ਫਾਰਮਰ ਨੇ ਪਸ਼ੂਆਂ ਤੇ ਦੁਬਾਰੇ ਆਏ ਨੇ, ਦੁਬਾਰੇ ਗਾਵਾਂ ਰੱਖਣ ਲੱਗੇ ਨੇ। ਠੀਕ ਹੈ ਨਾ ਜੀ। ਤੇ ਪਹਿਲਾਂ ਛੱਡ ਗਏ ਸੀਗੇ।
ਅੱਛਾ, ਇੱਕ ਹੋਰ ਬੜਾ ਅੱਛਾ, ਇੱਕ ਗੱਲ ਹੋਰ ਦੱਸੋ ਵੀ ਜਿਹਨਾਂ ਦੇ ਡੈਰੀ ਫਾਰਮ ਇਸ ਵੇਲੇ ਪੂਰੀ ਤਰ੍ਹਾਂ ਨਾਲ ਫਲੌਪ ਹੋਏ ਪਏ ਨੇ, ਮਸਟੈਟਸ ਕਰਕੇ ਹੋਣ ਜਾਂ ਫਿਰ ਰਿਪੀਟ ਕਰਕੇ ਹੋਣ ਜਾਂ ਫਿਰ ਮੂੰਹ ਖੁਰ ਕਰਕੇ ਹੋਣ ਜਾਂ ਫਿਰ ਪਸ਼ੂ ਕੁਝ ਖਾਂਦੇ ਹੀ ਨਹੀਂ, ਲੀਵਰ 'ਚ ਪ੍ਰੋਬਲਮ ਆਉਂਦੀ ਹੈ, ਜਾਂ ਫਿਰ ਜਿਨ੍ਹਾਂ ਨੂੰ ਇਹ ਕਹਿੰਦੇ ਨੇ ਵੀ ਅਸੀਂ ਬਹੁਤ ਹੇਰਵੇ ਕਰਕੇ ਦੇਖ ਲਏ, ਸਾਡਾ ਦੁੱਧ ਵੱਧਦਾ ਹੀ ਨਹੀਂ।
ਹੁਣ ਜਿਹੜਾ ਕੀ ਹੈ ਨਾ ਜੀ, ਅਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਕੈਂਪ ਲਾ ਰਹੇ ਹਾਂ। ਇਹ ਜਿਵੇਂ ਲਿਟਰੇਚਰ ਆਪਣਾ, ਇਹ ਸਾਰਾ ਲਿਟਰੇਚਰ ਦਿੰਨੇ ਹਾਂ ਅਸੀਂ ਉਹਨਾਂ ਨੂੰ, ਸਮਝਾਉਣੇ ਆ, ਕਿਉਂਕਿ ਉਹ ਆਪਣੀ ਡੈਰੀ ਦਾ ਖੁਦ ਡਾਕਟਰ ਬਣ ਜਾਂਦੇ ਨੇ।
ਹਾਂਜੀ, ਜਦੋਂ ਉਹਨਾਂ ਨਹੀਂ ਨਹੀਂ ਜੀ, ਜਦੋਂ ਇਹ ਚੀਜ਼ਾਂ ਦੀ ਉਹਨਾਂ ਨੂੰ ਨੌਲੇਜ ਆ ਗਈ, ਉਹਨਾਂ ਕੋਲੇ ਸਮਾਨ ਪਿਆ, ਤਾਂ ਉਹ ਸ਼ਾਮ ਤੱਕ ਕਲੀਅਰ ਕਰ ਲੈਣਗੇ।
ਮਤਲਬ ਡੈਰੀ 'ਚ ਦੂਸਰਾ ਡਾਕਟਰ ਬਾਰਾਂ ਦੀ ਲੋੜ
ਜਦੋਂ ਰੋਗ ਵੱਧ ਗਿਆ ਫਿਰ ਬਿਮਾਰੀ ਲੰਮਾ ਟਾਈਮ ਲੱਗ ਜਾਂਦੀ ਹੈ, ਨਾਲੇ ਦੁੱਧ ਤੋੜ ਦਿੰਦਾ ਪਸ਼ੂ।
ਜੀ। ਅੱਛਾ, ਇੱਕ ਹੋਰ ਬੜਾ ਅਹਿਮ ਹੈਗਾ, ਜਿਹੜੀ ਮਸਟੈਟਸ ਦਾ ਇਸ਼ੂ ਹੈਗਾ ਬਾਈ ਜੀ, ਇਹ ਕਿੰਨੇ ਟਾਈਮ 'ਚ ਕਲੀਅਰ ਕਰ ਦਿੰਦੇ ਤੁਹਾਡੇ ਵਾਲਾ ਮਾਮਲਾ?
ਜਿੱਦਾਂ ਅੱਜ ਆਈ ਹੈ ਤਾਂ ਦੂਜੇ ਦਿਨ ਕਲੀਅਰ ਜੀ। ਜਿੱਦਾਂ ਹੁਣ 4-5 ਦਿਨਾਂ ਦੀ ਹੈ, ਉਹਨੂੰ 10 ਦਿਨ ਲੱਗ ਜਾਂਦੇ ਨੇ। ਪਰ ਇਹਦੇ ਵਿੱਚ ਇੱਕ ਖਾਸੀਅਤ ਹੈਗੀ ਆ ਵੀ ਆਪਣੇ ਜਿਹੜੇ ਫਾਰਮੂਲੇ ਨੇ, ਇਹਨਾਂ ਨਾਲ ਪਸ਼ੂ ਦੁੱਧ ਨਹੀਂ ਤੋੜਦੇ, ਦੁੱਧ ਆਪਣਾ ਬਰਕਰਾਰ ਰਹਿੰਦਾ, ਨਾ ਐਂਟੀਬਾਇਓਟਿਕ ਆਉਂਦਾ, ਨਾ ਹਾਰਮੋਨਸ ਤੇ ਗੜਬੜ ਹੋਵੇ।
ਨਾ ਦੁੱਧ 'ਚ ਐਂਟੀਬਾਇਓਟਿਕ ਆਉਂਦਾ,
ਜਿਵੇਂ ਆਪਾਂ ਟੀਕੇ ਲਵਾਉਂਦੇ ਆ, ਨਾ ਤੇ ਆਪਣਾ ਟੀਕਾ ਲਵਾਇਆ, ਹਾਰਮੋਨਸ ਬੱਚਿਆਂ ਦੇ ਖਰਾਬ ਹੋ ਜਾਂਦੇ ਨੇ, ਪਸ਼ੂਆਂ ਦੇ ਖਰਾਬ ਹੋ ਜਾਂਦੇ ਨੇ।
ਨਾ ਸਟ੍ਰੈਸ 'ਚ ਜਾਂਦਾ।
ਇਹਦੇ ਨਾਲ ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਆਉਂਦਾ ਹੈਗਾ।
ਅੱਛਾ ਜਗਜੀਵਨ ਜੀ, ਇੱਕ ਹੋਰ ਬੜਾ ਮਾਮਲਾ ਹੈਗਾ, ਜਦੋਂ ਅਸੀਂ ਬੈੜੀ ਜਾਂ ਗਾਂ ਦੂਸਰੇ ਫਾਰਮ 'ਚੋਂ ਲੈ ਕੇ ਆਉਣਾ ਜਾਂ ਕਿਸੇ ਘਰੋਂ ਖੋਲ ਕੇ ਲੈ ਕੇ ਆਉਣਾ, ਉਹ ਓਪਰਾ ਕਰ ਜਾਂਦਾ। ਓਪਰਾ ਕਰਨ ਨਾਲ ਵੀ ਉਹ ਦੁੱਧ ਘਟਾ ਦਿੰਦਾ। ਇੱਕ ਪਰਿਵਾਰ ਦਾ ਮੈਨੂੰ ਫੋਨ ਆਇਆ ਕਿ ਅਸੀਂ ਪਸ਼ੂ ਲੈ ਕੇ ਆਏ, ਮੱਝ ਲੈ ਕੇ ਆਏ, ਤਾਂ ਦੁੱਧ ਬਿਲਕੁਲ ਹੀ ਬੰਦ ਕਰ ਦਿੱਤੀ, ਸਾਰੇ ਹੇਰਵੇ ਸਾਰੇ ਟੋਟਕੇ ਉਹਨਾਂ ਦੇ ਫੇਲ ਹੋ ਗਏ। ਉਹ ਕੋਈ ਤੁਸੀਂ ਸਪਰੇਅ ਦਿੱਤਾ ਫਿਰ ਉਹਨਾਂ ਨੂੰ, ਉਹ ਕੀ ਹੈ ਜੀ?
ਜਿਵੇਂ ਹੁਣ ਆਪਣੇ ਪਸ਼ੂ ਮਤਲਬ ਟੀਕੇ ਤੇ ਆ ਜਾਂਦੇ ਨੇ ਜਾਂ ਹੱਲ ਚੱਲਣ ਲੱਗ ਜਾਂਦੇ ਨੇ, ਉਹਦੇ ਵਾਸਤੇ ਆਪਣਾ ਹੈਪੀ ਮੂਡ ਸਪਰੇਅ ਵੀ ਆਉਂਦਾ ਜੀ।
ਹੈਪੀ ਮੂਡ,
ਹਾਂਜੀ, ਹੈਪੀ ਮੂਡ ਆਪਣਾ ਹੈਪੀ ਮੂਡ ਪਿਆ ਜੀ, ਦੇਖੋ।
ਅੱਛਾ, ਇਹਦਾ ਕੰਮ ਕੀ ਹੈ ਜੀ ਬੇਸਿਕਲੀ?
ਦੇਖੋ ਜਿੱਦਾਂ ਹੁਣ ਇਹਨੂੰ ਇਹਦੀ ਇੱਕ ਸਪਰੇਅ ਇੱਧਰਲੀ ਨੱਕ 'ਚ ਮਾਰੋ, ਇੱਕ ਇੱਧਰਲੀ 'ਚ ਮਾਰੋ।
ਅੱਛਾ, ਨੱਕ ਦੇ ਵਿੱਚ ਮਾਰਨੀ,
ਹਾਂਜੀ, 20 ਮਿੰਟ ਪਹਿਲਾਂ ਮਾਰੋ ਧਾਰ ਕੱਢਣ ਤੋਂ, ਪਸ਼ੂ ਆਰਾਮ ਨਾਲ ਖੜੂਗਾ, ਮਸਤ ਹੋ ਜੂ।
ਮਸਤ ਹੋ ਜਾਊਗਾ ਪਸ਼ੂ।
4-5 ਦਿਨ ਇਹਨੂੰ ਮਾਰਨ ਤੋਂ ਬਾਅਦ ਪਸ਼ੂ ਉਪਰਾ ਨਹੀਂ ਕਰਦਾ ਜੀ।
ਅੱਛਾ, ਤੇ ਜਿਹੜਾ ਓਪਰੇ ਕਰਕੇ ਦੁੱਧ ਘਟਾ ਦਿੰਦਾ ਜੀ,
ਹਾਂਜੀ, ਉਹਨੂੰ ਫੀਲ ਉਹ ਪੂਰਾ ਕਰ ਲੂਗਾ ਜੀ।
ਕਿੰਨੇ ਦਿਨਾਂ 'ਚ ਪੂਰਾ ਹੋ ਜੂ?
ਉਹ ਮਤਲਬ ਜਿਵੇਂ ਹੁਣ ਆਪਣਾ 10 ਨੰਬਰ ਹੈ ਜੀ, ਉਹ ਦੇਣਾ ਸ਼ੁਰੂ ਕਰ ਦਿਓ ਜੀ,
ਅੱਛਾ, ਮਤਲਬ ਇਹ ਸਪਰੇਅ ਨੱਕ 'ਚ ਮਾਰ ਦਈਏ ਤੇ 10 ਨੰਬਰ ਦੇਣੀ ਸ਼ੁਰੂ ਕਰ ਦਈਏ, ਠੀਕ ਹੈ,
ਦੇਣੀ ਸ਼ੁਰੂ ਕਰ ਦਿਓ ਜੀ, ਉਹ ਪ੍ਰੋਪਰ ਆ ਜਾਊਗਾ ਜੀ। ਜਿੰਨੇ ਪਹਿਲਾਂ ਦੁੱਧ ਦਿੰਦਾ ਸੀ, ਜਿੰਨਾ ਕੁ ਉਹਦਾ ਭਾਂਡਾ ਹੈ, ਉਸ ਤਰ੍ਹਾਂ ਦੁੱਧ ਆ ਜਾਊਗਾ ਜੀ।
ਭਾਂਡਾ ਪੂਰਾ ਹੋ ਜਾਊਗਾ।
ਹਾਂਜੀ, ਪੂਰਾ ਹੋ ਜਾਊਗਾ ਜੀ।
ਜੀ ਜੀ ਜੀ। ਚਲੋ, ਹੋਰ ਕਿਹੜੇ ਕਿਹੜੇ ਨੁਸਖੇ ਫਾਰਮੂਲੇ ਨੇ ਤੁਹਾਡੇ ਕੋਲ ਜ਼ਿਆਦਾਤਰ ਲੋਕ ਆ ਕੇ ਮੰਗਦੇ ਨੇ ਜਗਜੀਵਨ ਜੀ?
ਹੁਣ ਤਕਰੀਬਨ ਸਾਰੀ ਚੱਲਦੇ ਨੇ ਆਪਣਾ। ਜਿਵੇਂ ਲੰਪੀ ਦਾ ਤਾਂ ਆਪਣਾ ਹੈਗੀ ਹੈਗਾ ਜੀ, 17 ਨੰਬਰ ਹੈ ਜੀ। ਜਿਵੇਂ ਹੁਣ ਆਪਣਾ ਵਿਟਾਮਿਨ ਐਚ ਦਿੰਨੇ ਆ, ਉਹਦੇ ਵਿੱਚ ਪਤਾ ਨਹੀਂ ਕੀ ਹੈਗਾ ਕੀ ਨਾ। ਹੁਣ ਇਹ ਆਪਣਾ ਹੈਗਾ ਕੁਦਰਤੀ ਤਰੀਕੇ ਦਾ ਇਲਾਜ, ਠੀਕ ਹੈ ਜੀ।
ਠੀਕ ਹੈ,
ਇਹ ਜਿਵੇਂ ਆਪਣਾ ਅੱਡਰ ਹੈ, ਉਹਦਾ ਸਾਈਜ਼ ਵਧੀਆ ਕਰਨ ਵਾਸਤੇ, ਠੀਕ ਹੈ ਜੀ।
ਠੀਕ ਹੈ।
ਪਸ਼ੂ ਬੈਠ ਜਾਂਦਾ ਕੈਲਸ਼ੀਅਮ ਦੀ ਕਮੀ ਕਰਕੇ, ਨਾਲ ਕੈਲਸ਼ੀਅਮ ਦਿੰਦੇ ਹਾਂ, ਨਾਲ ਇਹ ਦਿੰਦੇ ਹਾਂ ਆਪਾਂ, ਆਪਣਾ ਪਸ਼ੂ ਖੜਾ ਹੋ ਜਾਂਦਾ। ਅਲੱਗ ਨਾ 2 ਦਿਨ ਸਾਡੀ ਗਾਂ ਬੈਠੀ ਰਹੀ, ਇਹ ਦਿਓ ਜੀ, ਆਪਣੀ ਗਾਂ ਖੜੀ ਹੋ ਜੂ,
ਉਹ ਜੇ ਪਸ਼ੂ ਬੈਠ ਜਾਵੇ, ਸਾਰਾ ਪਰਿਵਾਰ ਬੈਠ ਜਾਂਦਾ ਆਲੇ ਦੁਆਲੇ ਤਾਂ ਉਹਦੇ।
ਉਹ ਮਸ਼ੀਨ ਲਿਆ ਕੇ ਖੜੀ ਕਰਨੀ ਪੈਂਦੀ ਹੈ ਜੀ। ਇਹ ਦਿਓ ਜੀ ਤੁਸੀਂ ਲਗਾਤਾਰ ਆਪਣਾ 26 ਨੰਬਰ ਦਿਓ ਤੇ ਆਪਣਾ ਪਸ਼ੂ ਬਿਲਕੁਲ ਕਲੀਅਰ ਹੋ ਜੂ।
ਅੱਛਾ ਜੀ ਜੀ ਜੀ,
ਜਿਹੜਾ 26 ਨੰਬਰ ਹੈ ਆਪਣਾ, ਉਹ ਇਮਿਊਨਿਟੀ ਨੂੰ ਸਟਰੋਂਗ ਕਰਦਾ।
ਠੀਕ ਹੈ। ਇਮਿਊਨਿਟੀ ਮਤਲਬ ਜੀ?
ਇਮਿਊਨਿਟੀ ਜਿੱਦਾਂ ਹੁਣ ਸਾਡੀ ਇਮਿਊਨਿਟੀ ਕਮਜ਼ੋਰ ਹੋ ਗਈ, ਇੱਦਾਂ ਪਸ਼ੂਆਂ ਦੀ ਵੀ ਇਮਿਊਨਿਟੀ ਕਮਜ਼ੋਰ ਹੋ ਜਾਂਦੀ ਹੈ। ਇਮਿਊਨਿਟੀ ਉਹਦੀ ਸਟਰੋਂਗ ਕਰਦਾ ਜੀ। ਹਾਂਜੀ, ਲੱਗਣ ਨਹੀਂ ਦਿੰਦਾ ਜੀ।
ਮਤਲਬ ਰੋਗ ਛੇਤੀ ਲੱਗਣ ਨਹੀਂ ਦਿੰਦਾ ਕੋਈ।
ਜਿਵੇਂ ਇਹਨੂੰ ਦਿੰਦੇ ਰਹੀਏ ਤਾਂ ਮਸਟੈਟਸ ਵੀ ਨਹੀਂ ਆਉਂਦੀ ਛੇਤੀ, ਕੋਈ ਪਸ਼ੂ ਨੂੰ ਬਿਮਾਰੀ ਵੀ ਨਹੀਂ ਆਉਂਦੀ ਜਲਦੀ। ਇਸ ਪ੍ਰੋਡਕਟ ਆਪਣੇ ਸਾਰੇ ਇੱਕ ਤੋਂ ਇੱਕ ਨੇ। ਜਿੱਦਾਂ ਬੰਦਾ ਵਰਤਦਾ ਜੀ, ਉਹ ਆ ਕੇ ਬਾ ਕਮਾਲ ਹੀ ਦੱਸਦਾ ਗਾ।
ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜਗਜੀਵਨ ਜੀ ਜਾਣਕਾਰੀ ਦੇਣ ਵਾਸਤੇ। ਸਾਡੇ ਨਾਲ ਬੜੇ ਖਾਸ ਮਹਿਮਾਨ ਬੜੀ ਦੂਰੋਂ ਆਏ ਨੇ। ਹਾਂਜੀ, ਨਮਸਕਾਰ, ਕੀ ਹਾਲ ਹੈ?
मैं हाँ जी, नमस्कार जी।
ਬੜੀ ਦੂਰੋਂ ਆਏ ਹੋ ਅੱਜ ਤੁਸੀਂ?
<laughs> जी आना पड़ता है, क्या करें, यूपी से बुलाए इन्होंने।
ਅੱਛਾ, ਤੇ ਤੁਹਾਡੇ ਸਾਥੀ ਵੀ ਨਾਲ ਆਏ ਨੇ?
हाँ हाँ जी, हाँ जी, हाँ जी, हाँ जी।
ਤੇ ਕੀ ਕੀ ਚੱਲ ਕੀ ਰਿਹਾ, ਕੀ ਸਮਝਾ ਰਹੇ ਹੋ? ਪੰਜਾਬੀ ਬੋਲ ਲੈਂਦੇ ਹੋ ਤੁਸੀਂ?
नहीं नहीं, समझ लेता हूँ, बोल नहीं पाता, हिंदी में ही बोलना पड़ता है सभी भैया को।
ਅੱਛਾ, ਤੇ ਸਾਡੇ ਨਾਲ ਪੰਜਾਬੀ 'ਚ ਗੱਲ ਕਰ ਸਕਦੇ ਹੋ ਥੋੜੀ ਬਹੁਤ, ਜਿੰਨੀ ਕੁ?
नहीं, <laughs> हिंदी तो ना आती पर कुछ ना कुछ बोल ही दूंगा। चलो,
ਅੱਛਾ, ਕੀ ਸਮਝਾ ਰਹੇ ਸੀ ਤੁਸੀਂ?
मैं समझा रहा था, वो बोल रहे थे कि जो क्या कहते हैं, हमारा पशु बार बार रिपीट कर रहा है, 8 से 10 बार रिपीट हो गया है, उसके अंदर हार्डनेस है। उनको समझा रहा था कि क्या ऐसे सॉल्व हो सकती है वो। हाँ
ਤੇ ਤੁਸੀਂ ਆਪਣੀ ਡੈਰੀ 'ਚ ਇਹੀ ਇਸਤੇਮਾਲ ਕਰਦੇ ਹੋ?
हाँ, डेयरी में भी इस्तेमाल करता हूँ मैं, काफ़ी सारे डिस्ट्रीब्यूटरों को सप्लाई भी करता हूँ।
अच्छा,
मैंने खुद ही अपने आप डिस्ट्रीब्यूटर बना लिए, इतने बढ़िया रिजल्ट है इसके।
आपने अपनी डेयरी के लिए शुरू की थी वहां पे?
मैंने डेयरी पे, अपनी डेयरी पे, हाँ, मैंने अपनी डेयरी पे शुरू करा।
आपके यहाँ वीडियो बना के आए थे हम।
मैंने भैया से पूछा, मैं कही डॉक्टर साहब ये बताओ अगर मैं अपने आप सप्लाई करूं तो कुछ प्रॉफिट भी होगा? बोले पूरा होगा। मैंने देना चालू करा, लोगों को रिजल्ट मिलने चालू हुए, लोगों ने उन्होंने भी डेयरी फार्म में अपना जो डिस्ट्रीब्यूटर का काम कर लिया।
ਅੱਛਾ, ਕਿਹੜੇ ਕਿਹੜੇ ਰਿਜ਼ਲਟ ਬਹੁਤ ਵਧੀਆ ਲਏ ਨੇ ਤੁਸੀਂ?
एक नंबर हो गया वो मस्टेटस होगी, जैसे कि किसी पशु को अभी सवेरे चुगाई करी और छिद्दियाँ आ गई, छिद्दियाँ आने के साथ में उसको एक नंबर 50-50 ml दे दो शाम तक सेट, बाकी की मेडिसिन को 20-20 ml चालू कर दो दिन में 3 बार।
ਉਸ ਕਾਹਦੇ ਵਾਸਤੇ? ਠੀਕ ਹੈ, ਕੀ ਬਾਤ ਹੈ। ਤੇ ਹਾਂ, ਜਿਹੜੇ ਦੁੱਧ ਵਧਾਉਣ ਵਾਸਤੇ ਨੁਸਖਾ ਫਾਰਮੂਲਾ ਦਿੱਤਾ ਤੁਸੀਂ, ਉਹ ਕਿਹੜਾ ਹੈ?
हाँ हाँ, ऑल इन वन पाउडर है।
ਅੱਛਾ,
अगर किसी बंदे को दूध बढ़ाना है उसको जो क्या कहते हैं, मैं ऑल इन वन पाउडर को 100-100 ml, 100-100 ग्राम, सॉरी 100-100 ग्राम सुबह शाम आधा बाल्टी पानी में घोलो या एक गिलास 2 गिलास, यानी घोल लो उसको, घोल के नहीं पशु को पिला दो, 3 से 4 दिन बाद दूध बढ़ना चालू हो जाएगा।
ਠੀਕ ਹੈ। ਅੱਛਾ, ਤੇ ਹਾਈ ਮਿਲਕ ਕੀ ਕਰਦਾ?
हाई मिल्क भी दूध बढ़ाता है जी ये।
ਵਧਾਇਆ ਕਿਸੇ ਦਾ ਤੁਸੀਂ ਉੱਥੇ ਆਪਣੇ ਪਿੰਡ ਵਧਾਇਆ ਕਿਸੇ?
हाँ हाँ जी, हाँ जी, हाँ हाँ जी, हाँ जी, हाँ जी। मैं खुद अपनी डेयरी फार्म में यूज करता हूँ, औरों को भी करवाता हूँ। इसका ये फ़ायदा है कि वो दूध बढ़ाएगा, पशु को एकदम रिपीट होने से बचाएगा।
ਠੀਕ ਹੈ
इसका ये फ़ायदा है कि किसी पशु के अंदर इम्यूनिटी की कमजोरी या वीकनेस आ जानी, उसमें काम करेगा, फैट भी बढ़ाएगा, ये दोनों काम करेगा।
ਜੀ ਜੀ।
हाँ,
ਚਲੋ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਜਾਗਰੂਕ ਕਰਦੇ ਰਹੋ। ਦੇਖੋ ਤੁਸੀਂ, ਤੁਹਾਡਾ ਕਿਹੜੇ ਪਿੰਡ ਗਏ ਸੀ ਆਪਾਂ, ਕਿਹੜਾ ਪਿੰਡ ਸੀ ਤੁਹਾਡਾ?
वो जी डिस्ट्रिक्ट बुलंदशहर।
ਬੁਲੰਦਸ਼ਹਿਰ।
हाँ,
ਹਾਂ, ਬੁਲੰਦਸ਼ਹਿਰ ਗਏ ਸੀ ਅਸੀਂ ਤੁਹਾਡੇ ਕੋਲ। ਜੀ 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 ਜੀ।
आप ही गए थे बनाने के लिए वीडियो।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਬੁਲੰਦਸ਼ਹਿਰ ਤੋਂ ਵੀ ਸਾਡੇ ਕੋਲ ਇੱਥੇ ਜਿਹੜੇ ਆਪਣੇ ਸਾਥੀਆਂ ਨੂੰ ਲੈ ਕੇ ਆਏ ਹੋਏ ਨੇ ਇੱਥੇ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਮੇਰੇ ਪਿੱਛੇ ਵੱਡੀ ਗਿਣਤੀ 'ਚ ਜਿਹੜੇ ਲੋਕ ਹੈਗੇ ਨੇ ਇੱਥੇ ਪਹੁੰਚੇ ਹੋਏ ਨੇ, ਆਪੋ ਆਪਣੇ ਨੁਸਖੇ, ਆਪੋ ਆਪਣੇ ਫਾਰਮੂਲਿਆਂ ਬਾਬਤ ਤੋਂ ਜਾਣਕਾਰੀ ਲੈ ਰਹੇ ਨੇ। ਕਿਸੇ ਨੂੰ ਡੈਰੀ ਦੇ ਵਿੱਚ ਰਿਪੀਟ ਦੀ ਪ੍ਰੋਬਲਮ ਹੈ, ਕਿਸੇ ਨੂੰ ਮਸਟੈਟਸ ਦੀ ਪ੍ਰੋਬਲਮ ਹੈ, ਕਿਸੇ ਨੂੰ ਥਲੇਰੀ ਦੀ ਪ੍ਰੋਬਲਮ ਹੈਗੀ ਹੈ, ਔਰ ਕਿਸੇ ਦੀ ਡੈਰੀ ਦੇ ਵਿੱਚ ਦੁੱਧ ਜਿੰਨਾ ਉਹਨਾਂ ਨੇ ਸੋਚਿਆ ਸੀ ਓਨਾ ਨਹੀਂ ਹੋ ਰਿਹਾ। ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਜਿਸ ਦੇ ਨੁਸਖੇ ਫਾਰਮੂਲੇ ਦੇਖੋ ਤੁਸੀਂ, ਦਿਖਾ ਦਿੰਦੇ ਤੁਹਾਨੂੰ। ਦੁੱਧ ਅਤੇ ਫੈਟ ਵਧਾਉਣ ਵਾਸਤੇ ਮਿਲਕ ਟੌਨਿਕ ਇੱਥੇ ਰੱਖਿਆ ਹੋਇਆ ਹੈ। ਛੋਟੇ ਜਾਨਵਰਾਂ ਲਈ ਵਿਟਾਮਿਨ ਯੁਕਤ ਆਹਾਰ ਇਹਨਾਂ ਕੋਲ ਨੇ, ਪਸ਼ੂਆਂ ਲਈ ਸੰਪੂਰਨ ਕੈਲਸ਼ੀਅਮ ਹੈ। ਹੋਰ ਵੀ ਬਹੁਤ ਸਾਰੇ ਨੁਸਖੇ ਫਾਰਮੂਲੇ ਡਾਕਟਰ BSK ਦੇ ਕੋਲ ਜਿਹੜੇ ਅਸੀਂ ਕਹਿ ਲਈਏ ਕਿ ਇਹ ਮਿਲ ਜਾਂਦੇ ਨੇ। ਔਰ ਇਹਨਾਂ ਨੁਸਖਿਆਂ ਦੇ ਨਾਲ, ਇਹਨਾਂ ਫਾਰਮੂਲਿਆਂ ਦੇ ਨਾਲ ਜਿਹੜੇ ਡੈਰੀ ਫਾਰਮਰ ਹੈਗੇ ਨੇ, ਆਪਣੀ ਤੇ ਆਪਣੀ ਡੈਰੀ ਫਾਰਮਰ ਦੀ ਜ਼ਿੰਦਗੀ ਹੈਗੀ ਹੈ ਜਿਹੜੀ ਬਿਲਕੁਲ ਬਦਲ ਰਹੇ ਨੇ ਔਰ ਉਹਨਾਂ ਦੀ ਕਮਾਈ ਹੁਣ ਉਹਨਾਂ ਦੀ ਜੇਬ 'ਚ ਹੀ ਪੈਂਦੀ ਹੈ। ਡਾਕਟਰ ਨਹੀਂ ਖਾਂਦੇ, ਗਾਂ ਨਹੀਂ ਖਾਂਦੀ। ਸੋ ਉਮੀਦ ਕਰਦਾ ਵੀਡੀਓ ਦੇਖਣ ਤੋਂ ਬਾਅਦ ਜੇਕਰ ਮਨ ਦੇ ਵਿੱਚ ਤੁਹਾਡੇ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਹੈ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਧੰਨਵਾਦ।